ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਬਠਿੰਡੇ ਤੇ ਮੋਗੇ ਦੀ ਹੱਦ ਤੇ ਪਿੰਡ ਰਹਿ ਜਾਂਦਾ ਜੀ ਇਹ। ਨੇੜੇ ਭਗਤਾ ਭਾਈ ਕਾ ਸ਼ਹਿਰ ਆ, ਜ਼ਿਲ੍ਹੇ ਬਠਿੰਡੇ ਦਾ ਸ਼ਹਿਰ ਆ ਜੀ ਇਹ। ਅੱਜ ਦੀ ਵੀਡੀਓ 'ਚ ਇੱਕ ਨਗ ਆ ਜੀ ਚੰਗੇ ਦੁੱਧ ਵਾਲੀ ਬਾਈ ਦੱਸਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਕਿਰਨਜੀਤ ਸਿੰਘ ਢਿੱਲੋਂ, ਪਿੰਡ ਢਿੱਲੋਂ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਉਨਾਸੀ ਸੱਤ ਤੇਤੀ ਛਿਆਲੀ ਪੰਜ ਸੌ ਤੀਹ।
ਠੀਕ ਆ, ਘਰ ਦੇ ਹੀ ਆ ਵੀਰੇ ਪਸ਼ੂ?
ਹਾਂ ਹਾਂ, ਘਰ ਦੇ।
ਸੂਆ ਕਿੰਨਵਾਂ ਵੀਰੇ ਮੱਝ ਦਾ?
ਤੀਜਾ ਸੂਆ ਵੀਰੇ।
ਤੀਜਾ ਸੂਆ। ਕਿੰਨਾ ਸਮਾਂ ਲੈਂਦੀ ਹੈ ਜੀ?
ਹਲੇ ਲੈਂਦੀ ਆ ਦਸ ਤੋਂ ਪੰਦਰਾਂ ਦਿਨ ਲੈ ਜੂ।
ਦਸ ਤੋਂ ਪੰਦਰਾਂ ਖੁੱਲੇ ਹੀ ਲੈ ਜੂ ਹਜੇ।
ਹਾਂ ਹਾਂ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਇਹਦਾ ਪੰਦਰਾਂ ਪਲੱਸ ਤੋਂ
ਪੰਦਰਾਂ ਪਲੱਸ। ਥਣਾਂ ਦੀ ਭਾਰ ਪਿੱਛੇ ਦੀ
ਸਭ ਕੁਛ ਓਕੇ, ਗਰੰਟੀ ਹੈ।
ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਰਿਕਾਰਡ ਮਿਲੂਗਾ ਜੀ?
ਉਹਦਾ ਰਿਕਾਰਡ ਹੈ ਨਹੀਂ ਕੋਈ।
ਉਹਦਾ ਹੈ ਨਹੀਂ ਗਾ ਜੀ। ਤੋਰ ਕੇ ਤੇ ਇੱਕ ਬਈ ਇਹਦੀ ਜਿਹੜੀ ਲੱਤ ਜੀ ਕਾਹਤੋਂ ਉਰਲੀ ਪਾਸੇ ਸੱਜੀ ਵੀ ਆ?
ਇਹ ਜਮਾਂਦਰੂ ਹੀ ਆ ਪਹਿਲਾਂ ਤੋਂ, ਛੋਟੀ ਹੁੰਦੀ ਕੱਟੀ ਦੀ।
ਪਹਿਲਾਂ ਤੋਂ ਹੀ ਆ, ਨਾ ਵਧੇ ਨਾ ਘਟੇ ਹੈ।
ਹਾਂ, ਨਾ ਪੀੜ ਬਣਦੀ ਆ, ਕੁਛ ਨਹੀਂ ਇਹਦਾ।
ਠੀਕ ਆ, ਜਾਣੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ ਹਨਾ।
ਹਾਂ ਹਾਂ।
ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ ਤੇ ਡੇਟ ਮੁਤਾਬਕ ਹਜੇ ਦਸ ਤੋਂ ਬਾਰਾਂ ਦਿਨ ਲੈ ਜੂਗੀ। ਮੋੜ ਲਿਆਈ ਵੀਰੇ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਇੱਥੇ ਬੰਨ ਦਿਓ ਜੀ, ਚਾਹੇ ਬਾਹਰ ਹੀ ਬੰਨ ਲਿਓ, ਕੋਈ ਗੱਲ ਨਹੀਂ। ਬਾਕੀ ਨਿੱਗਰ ਨਰੋਈ ਆ ਵੀਰੇ, ਕੋਈ ਐ ਨਹੀਂ ਕਰਮ ਵਾਲੀ ਲਿੱਸੀ ਲਾਵੀਂ ਆ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂਗਾ, ਕਿਉਂਕਿ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਈ ਦੇ ਪਸ਼ੂ ਸਾਈਡ ਤੇ ਰਹਿ ਜਾਂਦੇ ਆ ਤੇ ਉੱਪਰਾ ਬੰਦਾ ਬਾਈ ਦੇ ਪਸ਼ੂਆਂ ਕੋਲ ਆਉਂਦਾ ਨਹੀਂਗਾ। ਥਣ ਤੁਸੀਂ ਚੈੱਕ ਕਰ ਸਕਦੇ ਹੋ, ਐਨ ਕੱਲਾ ਕੱਲਾ ਨਿਖੜਵਾ, ਇੱਕ ਲੱਤ ਤੇ ਵੈਸੇ ਹੀ ਆ ਇਹ ਪਹਿਲਾਂ ਤੋਂ ਹੀ ਬਾਈ ਕਹਿੰਦਾ, ਉਦਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਨਾ ਕੋਈ ਪੀੜ ਮੰਨਦੀ ਆ, ਨਾ ਵਧੇ ਨਾ ਘਟੇ। ਥਣ ਤੁਸੀਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ। ਬਾ ਕੋਈ ਗੱਲ ਨਹੀਂ ਵੀਰੇ, ਛੱਡ ਦਿਓ ਜੀ। ਕੱਦ ਕਾਠ ਚੰਗਾ, ਵਜਨ ਵਜੂਦ ਚੰਗਾ, ਸੋਹਣਾ ਪਿੱਠ ਪੁੜਾ ਵੀਰੇ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਚੋਇਆ ਵਾ। ਇੱਕ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਜੇ ਹਵਾਨੇ 'ਚ ਬਾਲ ਢਿੱਲ ਕਰਮ ਵਾਲੀ ਤੇ ਬਹੁਤ ਪਈ ਆ ਵੀਰੇ, ਸਾਰੀ ਬਾਲ ਢਿੱਲ ਕਰਮ ਵਾਲੀ ਨੇ ਸਾਰੀ ਨੇ ਕੱਢ ਕੇ ਸੂਣਾ। ਬਾਕੀ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਚੌੜਾ ਪਿੱਠ ਪੁੜਾ, ਪਤਲੀ ਚਮੜੀ, ਦੁੱਧ ਵਾਲਾ ਨਗ ਆਪਾਂ ਕਹਿ ਸਕਦੇ ਆ ਵੀਰੇ ਇਹਨੂੰ। ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਆ, ਸਾਂਭ ਸੰਭਾਲ ਦੇ ਸਿਰ ਤੇ ਆ, ਜਿੰਨਾ ਦੁੱਧ ਤੁਸੀਂ ਇਹਦੇ ਥੱਲੋਂ ਚੋ ਸਕਦੇ ਆ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਆਜੋ। ਤੇ ਬਈ ਜਾਇਜ਼ ਜੀ ਡਿਮਾਂਡ ਇਹਦੇ ਕਿੰਨੇ ਰੁਪਈਏ ਜੀ ਅੱਜ ਕੱਚੀ ਕੱਚੀ ਦੇ?
ਇਹ ਇੱਕ ਪੈਂਤੀ ਆ ਵੀਰੇ।
ਹੋ ਜੂ ਮਾਣ ਤਾਣ ਜੀ?
ਮਾਨਤਾ, ਹਾਂ, ਮਾਨਤਾਨ ਹੋ।
ਜਾਇਜ਼ ਹੀ ਕੀਤੀ ਆ ਬਾਈ ਨੇ ਡਿਮਾਂਡ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਇਹਦੀ ਕੀਮਤ ਆ। ਵਿੱਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਜ਼ਰੂਰ ਕਰ ਦਾਂਗੇ। ਝੋਟੀ ਚੰਗੀ ਆ ਵੀਰੇ, ਕੱਦ ਵਾਲੀ ਆ, ਵਜਨ ਵਾਲੀ ਆ, ਬਾਕੀ ਮੇਨ ਗੱਲ ਵੀਰੇ ਸੰਭੀ ਪਲੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਜਿਹਨੂੰ ਨਗ ਪਸੰਦ ਆਉਂਦਾ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।